ਹੀਰਾ ਜੀ ਕੋਈ ਹੀਰਾ ਹੀਰਾ।
ਆ ਲਓ, ਦਿਓ।
ਲਓ ਜੀ, ਪਹਿਲਾਂ ਇੱਕ ਮਿੰਟ ਖੜ ਜਾਓ, ਮੂੰਹ ਮਿੱਠਾ ਕਰਾ ਦਿਓ।
ਪਿੱਛੇ ਕਰੋ ਜੀ, ਬੁੱਕੇ ਪਿੱਛੇ ਕਰਿਓ।
ਚੱਲ।
ਇੱਕ ਮਿੰਟ ਹਟਣਾ ਜੀ।
ਹਾਂਜੀ ਸਰ, ਸਾਹਮਣੇ ਜੀ।
ਸਾਹਮਣੇ ਸਰ ਦੇਖਣਾ ਜੀ।
Thank you, ਧੰਨਵਾਦ, ਧੰਨਵਾਦ। Okay sir.
ਲਓ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਪ੍ਰਧਾਨ ਅਮਨ ਅਰੋੜਾ ਜੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ।
Thank you,
ਬਹੁਤ ਬਹੁਤ ਮੁਬਾਰਕਾਂ ਜੀ, ਬਸ ਤਗੜੇ ਹੋ ਕੇ ਕਿਰਾ ਹੁਣ ਖਿੱਚ ਦੋ ਕੰਮ।
thank you. ਲਾਂਭਾ ਨਹੀਂ ਆਉਣਾ।
ਹਾਂਜੀ ਹਾਂਜੀ
ਹਾਂਜੀ, ਮੈਨੂੰ ਪਤਾ ਤੁਹਾਡੀ ਵਰਕਿੰਗ ਦਾ ਪਤਾ।
ਅਮਨ ਜੀ, ਬਾਈਟ ਕਰਨੀ।
ਆਮਣੀ ਸਾਹਿਬ ਆ ਜਾਓ।
ਓਕੇ
ਜੀ ਨਾਲ ਨਾਲ ਸਾਡੀ ਮੀਟਿੰਗ ਚੱਲੀ ਜਾਂਦੀ ਹੈ। ਮੈਂ ਸਾਰੇ ਡੀਸੀ ਨਾਲ।
ਬੋਲੇ ਸੋ ਨਿਹਾਲ। ਸਰ ਸਾਹਮਣੇ ਜੀ, ਸਰ ਸਾਹਮਣੇ ਇੱਕ ਮਿੰਟ।
ਰੋਲਾ ਜੀ, ਪੰਨੂ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜੀ, ਇੱਕ ਜ਼ਿੰਮੇਵਾਰੀ ਜਿਹੜੀ ਹੈ ਹਰਪਾਲ ਜੀ ਨੂੰ ਮਿਲੀ ਹੈ? ਬਹੁਤ ਸਮੇਂ ਤੁਹਾਡਾ ਉਡੀਕ ਸੀ ਕਿ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇ ਉਹਨਾਂ ਨੂੰ।
ਬਈ ਜੁਨੇਜਾ ਸਾਹਿਬ ਗਰਾਊਂਡ ਦੇ ਨਾਲ ਅ, ਜੁੜੇ ਹੋਏ ਨੇਤਾ ਨੇ ਔਰ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਨੇ। ਇਹ ਪਾਰਟੀ ਵੀ ਸਮਝਦੀ ਆ, ਕਿਉਂਕਿ ਆਮ ਆਦਮੀ ਪਾਰਟੀ ਹਰ ਇੱਕ ਵਰਕਰ ਦੇ ਉੱਤੇ, ਹਰ ਇੱਕ ਨੇਤਾ ਦੇ ਉੱਤੇ ਬਹੁਤ ਕਲੋਜ਼ਲੀ ਨਿਗਾਹ ਰੱਖਦੀ ਹੈ ਕਿ ਕੌਣ ਸਹੀ ਕੰਮ ਜਿਹੜਾ ਜੀ ਕਰ ਰਿਹਾ। ਜਿਹੜਾ ਵੀ ਸਹੀ ਕੰਮ ਕਰ ਰਿਹਾ, ਉਹਨੂੰ ਜ਼ਿੰਮੇਵਾਰੀਆਂ ਪਿਛਲੇ ਸਮੇਂ 'ਚ ਵੀ ਮਿਲੀਆਂ ਨੇ। ਜੁਨੇਜਾ ਸਾਹਿਬ ਨੂੰ ਵੀ ਇਹ ਜਿਹੜੀ ਆ ਵੱਡੀ ਜ਼ਿੰਮੇਵਾਰੀ ਮਿਲੀ ਆ, ਕਿਉਂਕਿ ਪੀਆਰਟੀਸੀ ਜਿਹੜੀ ਆ ਉਹ ਪੰਜਾਬ ਦੀ ਇੱਕ ਕਿਸਮ ਦੇ ਨਾਲ ਤੁਸੀਂ ਕਹ ਲਓ ਪਹਿਚਾਣ ਹੈ, ਕਿਉਂਕਿ ਸਾਡੇ ਕਲਚਰ ਦਾ ਪਾਰਟ ਹੈ ਪੀਆਰਟੀਸੀ। ਜਦੋਂ ਕਿਤੇ ਆਪਾਂ ਉਹ ਘੋੜੇ ਵਾਲੀ ਬੱਸ ਦੇਖਦੇ ਹਾਂ ਤੇ ਉਹ ਲੱਗਦਾ ਵੀ ਹਾਂ, ਪੰਜਾਬ ਵਾਲੀ ਬੱਸ ਜਿਹੜੀ ਉਹ ਆ ਗਈ। ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਸਾਨੂੰ ਹੰਡਰਡ ਪਰਸੈਂਟ ਉਮੀਦ ਹੈ ਕਿ ਜੁਨੇਜਾ ਜੀ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਚਲਾਉਣਗੇ। ਪਹਿਲਾਂ ਵੀ ਜਿਹੜੀ ਚੱਲ ਰਹੀ ਹੈ, ਜਿਉਂ ਸਰਕਾਰ ਬਣੀ ਆ ਉਦੋਂ ਤੋਂ ਪੀਆਰਟੀਸੀ ਦੇ ਵਿੱਚ ਜਿਹੜਾ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਕੀਤੀਆਂ ਗਈਆਂ ਨੇ ਸਾਡੇ ਮੰਤਰੀ ਸਾਹਿਬਾਨ ਨੇ। ਪਹਿਲਾਂ ਹਡਾਣਾ ਸਾਹਿਬ ਸੀ, ਉਹਨਾਂ ਨੇ ਵੀ ਜਿਹੜੀਆਂ ਕੀਤੀਆਂ ਨੇ, ਅੱਗੋਂ ਹੁਣ ਜੁਨੇਜਾ ਸਾਹਿਬ ਵੀ ਜਿਹੜਾ ਕਰਨਗੇ।
ਤੇ ਘੱਟੋ ਘੱਟ ਅਸੀਂ ਜਿਹੜੀਆਂ ਬਾਡੀਆਂ ਨੇ ਉਹ ਪੰਜਾਬ 'ਚੋਂ ਹੀ ਲਵਾਵਾਂਗੇ।
ਹੁਣ ਸਭ ਲੱਗਦਾ ਵੀ ਇਸ ਤੋਂ ਪਹਿਲਾਂ ਵੀ ਜ਼ਿੰਮੇਵਾਰੀਆਂ ਮਿਲ ਸਕਦੀਆਂ ਸੀਗੀਆਂ, ਪਰ ਕਈ ਤਰੀਕੇ ਦੀਆਂ ਰੁਕਾਵਟਾਂ ਪਾਈਆਂ ਗਈਆਂ, ਲੱਤਾਂ ਅੜਾਈਆਂ ਗਈਆਂ। ਉਹ ਲੱਗਦਾ ਵੀ ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਮੁੱਦਾ ਨੂੰ ਕਰਨਾ ਪਿਆ।
ਨਹੀਂ ਨਹੀਂ, ਐਦਾਂ ਦਾ ਕੁਝ ਨਹੀਂ ਹੈ। ਉਹ ਵਿਰੋਧੀਆਂ ਤੋਂ ਜਾਂ ਵਿਰੋਧ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਭਗਤ ਸਿੰਘ ਹੋਰੀ ਕਹਿੰਦੇ ਆ ਵੀ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਜੇ ਉਹਦੇ ਵਿੱਚ ਵਿਰੋਧ ਨਹੀਂ ਹੋ ਰਿਹਾ ਤਾਂ ਕੰਮ ਬਦਲ ਲਓ, ਕਿਉਂਕਿ ਵਿਰੋਧ ਹੋਣਾ ਤਾਂ ਜ਼ਰੂਰੀ ਹੈ।
ਬਿਲਕੁਲ
ਇਹਦਾ ਮਤਲਬ ਤੁਸੀਂ ਰੜਕ ਰਹੇ ਹੋ। ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਐਡੀ ਗੱਲ ਨਹੀਂ ਹੈਗੀ।
ਠੀਕ ਹੈ ਸਰ,
ਜਿਹਦੇ ਵਿੱਚ ਕੋਈ ਕਲਾ ਹੈ, ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਚਾਹੇ ਉਹ ਰਾਜਨੀਤਿਕ ਖੇਤਰ ਦੇ ਵਿੱਚ ਹੋਵੇ, ਉਹ ਉਹਨੂੰ ਰੋਕਿਆ ਨਹੀਂ ਜਿਹੜਾ ਜੀ ਉਹ ਜਾ ਸਕਦਾ, ਕਿਉਂਕਿ ਨਾ ਸ਼ੁਕਰੇ ਹੁੰਦੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਬਿਲਕੁਲ ਸਰ, ਠੀਕ ਹੈ ਸਰ।
ਹੈ ਜੀ, ਤੇ ਕੀ ਕੁਝ ਪ੍ਰਾਇਓਰਟੀ ਰਹਿਣਗੀਆਂ ਤੇ ਕੀ ਕੀ ਜਿੰਮੇ ਕਿਵੇਂ ਦੀ ਜ਼ਿੰਮੇਵਾਰੀ ਤੁਸੀਂ?
ਦੇਖੋ, ਅੱਜ ਬਹੁਤ ਮੁਬਾਰਕ ਮੌਕਾ ਹੈ ਪਟਿਆਲੇ ਲਈ, ਮੇਰੇ ਵੀਰ ਹਰਪਾਲ ਜੁਨੇਜਾ ਲਈ, ਸਾਰੇ ਪਰਿਵਾਰ ਲਈ ਔਰ ਪਾਰਟੀ ਦੇ ਲਈ ਕਿ ਇੱਕ ਬਹੁਤ ਹੀ ਮਿਹਨਤੀ, ਕਰਮਠ, ਲੋਕਾਂ ਨੂੰ ਸਮਰਪਿਤ ਸਾਡੇ ਸਾਥੀ ਜੁਨੇਜਾ ਜੀ ਨੂੰ ਪੀਆਰਟੀਸੀ ਦਾ ਅੱਜ ਚੇਅਰਮੈਨ ਹੈ ਜਿਹੜਾ ਉਹ ਲਗਾਇਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ। ਵਿਸ਼ੇਸ਼ ਤੌਰ ਤੇ ਧੰਨਵਾਦ ਅਰਵਿੰਦ ਜੀ ਦਾ ਵੀ, ਮਾਨ ਸਾਹਿਬ ਦਾ ਵੀ ਕਿ ਇੱਕ ਇਹੋ ਜਿਹੇ ਮਿਹਨਤੀ ਔਰ ਕਮਿਟਡ ਸਾਥੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਔਰ ਇਹ ਅਦਾਰਾ ਵੀ ਉਹੋ ਜਿਹਾ ਜਿਹੜਾ ਕਿ ਹਰ ਪੰਜਾਬੀ ਦੇ ਨਾਲ ਜੁੜਿਆ ਹੋਇਆ ਹੈ, ਹਰ ਘਰ ਦੇ ਨਾਲ, ਹਰ ਆਮ ਪਰਿਵਾਰ ਦੇ ਨਾਲ ਜੁੜਿਆ ਹੋਇਆ ਹੈ। ਬਹੁਤ ਵੱਡਾ ਅਦਾਰਾ ਹੈ, ਬਹੁਤ ਸਾਰੇ EMPLOYEES ਨੇ ਔਰ ਜਿਨ੍ਹਾਂ ਨੇ ਲੱਖਾਂ ਲੋਕਾਂ ਨੂੰ ਸਫ਼ਰ ਜਿਹੜਾ ਰੋਜ਼ ਕਰਾਉਣਾ ਹੁੰਦਾ। ਸੋ ਉਹ ਸਫ਼ਰ ਹੈ ਜਿਹੜਾ ਉਹ ਸੁਹਾਨਾ ਹੋਵੇ, ਉਹ ਸਫ਼ਰ ਵਧੀਆ ਹੋਵੇ, ਇਹ ਜ਼ਿੰਮੇਵਾਰੀ ਅੱਜ ਸਾਡੇ ਵੀਰ ਹਰਪਾਲ ਜੁਨੇਜਾ ਜੀ ਨੂੰ ਸੌਂਪੀ ਹੈ। ਤੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਇਹ ਨੀਚੋਂ ਗਰਾਊਂਡ ਲੈਵਲ ਤੋਂ ਆਪਦੀ ਮਿਹਨਤ, ਆਪਦੇ ਸਿਦਕ ਸਦਕਾ ਉੱਠ ਕੇ ਇੱਥੇ ਤੱਕ ਪਹੁੰਚੇ ਨੇ, ਉਹੀ ਮਿਹਨਤ, ਉਹੀ ਕਮਿਟਮੈਂਟ ਔਰ ਡੈਡੀਕੇਸ਼ਨ ਹੈ ਜਿਹੜੀ ਉਹ ਇਹ ਆਰਗੇਨਾਈਜੇਸ਼ਨ ਨੂੰ ਦੇਣਗੇ ਤੇ ਪੰਜਾਬ ਪੀਆਰਟੀਸੀ ਇੱਕ ਨਵੀਆਂ ਬੁਲੰਦੀਆਂ ਜਿਹੜੀਆਂ ਉਹ ਛੋਹੇਗੀ।
ਅਮਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਕੁਝ ਬਦਲਾਅ ਬੱਸ ਸਟੈਂਡ ਵਿੱਚ ਕਹਿਣ ਲੋਕਾਂ ਦੇ ਹਿਸਾਬ ਸਿਰ ਕਰਨ ਵਾਲੇ, ਕਿ ਉਹਨਾਂ ਚੀਜ਼ਾਂ ਉੱਪਰ ਗੌਰ ਕੀਤਾ ਜਾਏਗਾ, ਜਿਵੇਂ ਟ੍ਰੈਫਿਕ ਨੂੰ ਲੈ ਕੇ, ਜਾਮ ਨੂੰ ਲੈ ਕੇ, ਬਾਈਪਾਸ ਨੂੰ ਰਸਤਾ ਕੱਢਣ ਨੂੰ ਲੈ ਕੇ ਕਾਫੀ ਲੋਕਾਂ ਦੀਆਂ ਮੰਗਾਂ ਸੀਗੀਆਂ।
ਬਿਲਕੁਲ। ਦੇਖੋ, ਤੁਸੀਂ ਇਕੱਲੇ ਪਟਿਆਲੇ ਸਪੈਸੀਫਿਕ ਦੀ ਗੱਲ ਕਰ ਰਹੇ ਹੋ, ਹੁਣੇ ਪੰਜਾਬ ਦੇ ਚੇਅਰਮੈਨ ਨੇ, ਸੋ ਪੂਰੇ ਪੰਜਾਬ ਦੇ ਵਿੱਚ ਹੀ ਵੱਡੇ ਬਦਲਾਅ ਨੇ ਜਿਹੜੇ ਉਹ ਚਾਹੇ ਬੱਸ ਸਟੈਂਡਾਂ ਦੇ ਵਿੱਚ ਨੇ ਤੇ ਚਾਹੇ ਰੂਟਸ ਦੇ ਉੱਪਰ ਨੇ ਤੇ ਚਾਹੇ ਗੱਡੀਆਂ ਦੇ ਵਿੱਚ ਹੈ ਤੇ ਚਾਹੇ EMPLOYEES ਦੇ ਵਿੱਚ ਹੈ। ਮੈਂ ਸਮਝਦਾ ਕਿ ਸਾਰੇ ਚੰਗੇ ਬਦਲਾਅ ਨੇ ਜਿਹੜੇ ਉਹ ਇਸ ਇੱਕ ਸਾਲ ਦੇ ਵਿੱਚ ਹਰਪਾਲ ਜੁਨੇਜਾ ਜੀ ਦੀ ਅਗਵਾਈ ਤੁਹਾਨੂੰ ਪੰਜਾਬ ਦੇ ਵਿੱਚ ਮਿਲੇਗਾ।
ਪੀਆਰਟੀਸੀ ਦੇ ਨਾਲ ਨਾਲ ਕੀ ਪਟਿਆਲੇ ਦੀ ਜ਼ਿੰਮੇਵਾਰੀ ਵੀ ਸੰਭੋਗੇ ਨਾ ਜੀ?
ਦੇਖੋ, ਇਹ ਤਾਂ ਇਹਦਾ ਡਿਸੀਜਨ ਹੈ ਜਿਹੜਾ ਉਹ ਤਾਂ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨੇ ਲੈਣਾ ਹੁੰਦਾ ਜੀ, ਪਰ ਮੈਂ ਸਮਝਦਾ ਕਿ ਬੰਦੇ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਹੋਵੇ, ਸਵਾਲ ਅਮਨ ਅਰੋੜੇ ਦਾ ਜਾਂ ਮਾਨ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਨਹੀਂ ਹੈਗਾ।
ਜੀ ਸਰ।
ਸਵਾਲ ਇਹ ਹੈ ਕਿ ਕੋਈ ਵੀ ਵਿਅਕਤੀ ਜਿਹਨੂੰ ਕੋਈ ਜ਼ਿੰਮੇਵਾਰੀ ਲੀਡਰਸ਼ਿਪ ਵੱਲੋਂ, ਪਾਰਟੀ ਵੱਲੋਂ ਮਿਲੀ ਹੈ, ਉਹ ਆਪਦੇ ਆਪ ਨੂੰ ਕਿੰਨਾ ਪ੍ਰੂਵ ਕਰ ਦਿੰਦਾ ਹੈ। ਸੋ ਕੰਮ ਹੈ ਜਿਹੜਾ ਇਸ ਪਾਰਟੀ ਦੇ ਵਿੱਚ ਕੰਮ ਦੀ ਕਦਰ ਹੈ ਜਿਹੜੀ ਉਹ ਹੁੰਦੀ ਹੈ। ਇੱਥੇ ਤੱਕ ਵੀ ਜੇ ਪਹੁੰਚੇ ਨੇ ਤੇ ਇਹ ਇਹਨਾਂ ਨੇ ਕਿਹੜਾ ਜਾ ਕੇ ਕਿਸੇ ਤੋਂ ਮੰਗਿਆ ਸੀਗਾ? ਇਹਨਾਂ ਨੂੰ ਪਾਰਟੀ ਨੇ ਕੰਮ ਕਰਦੇ ਦੇਖਿਆ, ਅਰਵਿੰਦ ਜੀ ਨੇ, ਮਾਨ ਸਾਹਿਬ ਨੇ, ਅਸੀਂ ਸਾਰਿਆਂ ਨੇ ਕੰਮ ਕਰਦੇ ਦੇਖਿਆ ਵੀ ਜੇ ਕੋਈ ਕਿਹੋ ਜਿਹੀ ਇੰਪੋਰਟੈਂਟ ਸੰਸਥਾ ਨੂੰ ਸਿਰੇ ਤੇ ਲਿਜਾ ਸਕਦਾ ਹੈ ਤਾਂ ਇਹ ਸਾਥੀ ਸਭ ਤੋਂ ਵੱਧ ਐਪਰੋਪ੍ਰੀਏਟ ਹੈ। ਸੋ ਇਸ ਪਾਰਟੀ ਦੇ ਵਿੱਚ ਸਿਰਫ ਕੰਮ ਨੂੰ ਦੇਖ ਕੇ ਅਹੁਦੇਦਾਰੀਆਂ ਨੇ ਜਿਹੜੀਆਂ ਔਰ ਰਿਸਪੈਕਟ ਹੈ ਜਿਹੜੀ ਉਹ ਮਿਲਦੀ ਹੈ।
ਅੱਗੇ ਵੀ ਪਾਰਟੀ ਇਸੇ ਤਰੀਕੇ ਨਾਲ ਸਾਥ ਦੇਗੀ ਜਿਸ ਤਰੀਕੇ ਨਾਲ ਅੱਜ ਤੁਸੀਂ ਆਪ ਪਹੁੰਚੇ ਜਾਂ ਦਿੱਤਾ ਜਾ ਰਿਹਾ?
ਤੇ ਇਹ 'ਚ ਮੇਰੇ ਤੋਂ ਪੁੱਛਣ ਦੀ ਕੀ ਲੋੜ ਹੈ, ਤੁਸੀਂ ਇਹਨਾਂ ਤੋਂ ਪੁੱਛੋ। ਜੇ ਮੇਰੇ ਮੇਰੇ ਤੇ ਭਰਾ ਨੇ ਜੀ, ਇਹ ਅੱਜ ਦੇ ਨਹੀਂ, ਲੰਬੇ ਸਮੇਂ ਤੋਂ ਨੇ।
ਤੁਹਾਡੀ ਸਪੋਰਟ ਦੀ ਮੇਨ ਲੋੜ ਹੈ ਨਾ, ਤਾਂ ਕਰਕੇ।
ਮੈਂ ਤਾਂ ਚਲੋ ਪਾਰਟੀ ਪੱਧਰ ਤਾਂ ਇੱਕ ਹੁੰਦਾ, ਅਸੀਂ ਤਾਂ ਨਿੱਜੀ ਤੌਰ ਤੇ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ। ਸੋ ਮੇਰੇ ਕਹਿਣ ਦਾ ਮਤਲਬ, ਦੇਖੋ, ਕੋਈ ਵੀ ਸੰਸਥਾ ਹੈ, ਕੋਈ ਵੀ ਪਾਰਟੀ ਹੈ, ਕੋਈ ਵੀ ਆਰਗੇਨਾਈਜੇਸ਼ਨ ਹੈ, ਬੰਦਾ ਕਦੇ ਕੋਈ ਇਕੱਲਾ ਵੱਡਾ ਨਹੀਂ ਹੁੰਦਾ ਜੀ, ਹਮੇਸ਼ਾ ਆਪਦੇ ਸਾਥੀਆਂ ਨਾਲ ਹੀ ਵੱਡੇ ਹੁੰਦੇ, ਔਰ ਉਹ ਵੀ ਇਹੋ ਜਿਹੇ ਸਾਥੀ ਜਿਨ੍ਹਾਂ ਦੀ ਚਿੱਟੀ ਚਾਦਰ ਹੋਵੇ ਤੇ ਪੂਰੇ ਮਿਹਨਤੀ ਔਰ ਕਮਿਟਡ ਹੋਣ।
ਅਮਨ ਜੀ, ਇੱਕ ਨਸ਼ਾ ਖਿਲਾਫ ਜਿਹੜਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਪੰਜਾਬ ਸਰਕਾਰ ਦਾ, ਕੀ ਲੱਗਦਾ ਕਿਸ ਤੱਕ ਜਿਹੜਾ ਕਿ ਹੁਣ ਕਾਬਲੀਅਤ ਹਾਸਲ ਹੋ ਚੁੱਕੀ ਹੈ? ਕੀ ਲੱਗਦਾ ਪੰਜਾਬ ਦੇ ਵਿੱਚ ਕਿਸ ਤਰੀਕੇ ਦਾ ਬਦਲਾਅ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਜੇ ਤੁਸੀਂ ਦੋ ਬਦਲਾਅ, ਜੇ ਤਾਂ ਇਨ ਟਰਮਸ ਆਫ ਕਿ ਕਿੰਨੀ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਆ ਚੁੱਕੀ, ਸਭ ਤੋਂ ਵੱਡਾ ਬਦਲਾਅ ਤਾਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਪਹਿਲਾਂ ਗੀਤ ਚੱਲਦੇ ਸੀਗੇ ਕਿ ਸਰਕਾਰਾਂ ਹੀ ਬਕਾਉਂਦੀਆਂ ਨੇ ਨਸ਼ੇ ਤੇ ਲੀਡਰਾਂ ਦੇ ਉੱਪਰ, ਪੁਲਿਸ ਅਫਸਰਾਂ ਦੇ ਉੱਪਰ ਐਲੀਗੇਸ਼ਨ ਲੱਗਦੇ ਸੀਗੇ, ਅੱਜ ਪੰਜਾਬ ਦਾ ਕੱਲਾ ਕੱਲਾ ਬੱਚਾ, ਚਾਹੇ ਕੋਈ ਸਾਡੇ ਵਿਰੋਧੀ ਵੀ ਹੈ, ਉਹ ਵੀ ਇਹ ਕਹੂਗਾ ਵੀ ਨਹੀਂ ਯਾਰ, ਸਰਕਾਰ ਦੀ ਨੀਅਤ ਸਾਫ਼ ਹੈ। ਇੰਨੀ ਸਖਤੀ ਔਰ ਇੰਨੀ ਕਮਿਟਮੈਂਟ ਅੱਜ ਤੱਕ ਕਦੇ ਨਾ ਸਰਕਾਰ ਦੀ ਪੋਲੀਟੀਕਲ ਲੀਡਰਸ਼ਿਪ ਦੀ, ਨਾ ਕਦੇ ਪੁਲਿਸ ਦੀ ਦੇਖੀ ਨਹੀਂ ਹੈਗੀ ਜਿੰਨੀ ਹੁਣ ਹੈ। ਇਹ ਸਭ ਤੋਂ ਵੱਡੀ ਅਚੀਵਮੈਂਟ ਹੈ।
ਅਮਨ ਜੀ, ਕੀ ਲੱਗਦਾ ਦੁਬਾਰਾ ਸਰਕਾਰ?
ਤੇ ਉਹਦੇ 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 ਰਿਜ਼ਲਟ ਵੀ ਇਸ ਹਿਸਾਬ ਨਾਲ ਦਿਖ ਰਹੇ ਨੇ ਵੀ ਤੁਸੀਂ ਦੋ ਦਿਨਾਂ ਦੀਆਂ ਹੀ ਅਖਬਾਰਾਂ ਚੱਕ ਕੇ ਦੇਖ ਲਓ, ਪੰਜਾਹ ਪੰਜਾਹ ਕਿਲੋ ਹੈਰੋਇਨ ਹੈ ਜਿਹੜੀ ਉਹ ਫੜੀ ਜਾ ਰਹੀ ਹੈ ਇੰਟਰਨੈਸ਼ਨਲ ਬਾਰਡਰ ਤੋਂ। ਇੱਥੇ ਨਹੀਂ, ਅਸੀਂ ਇੱਥੇ ਪੂਰਾ ਕੰਟਰੋਲ ਹੈ, ਪਰ ਹੁਣ ਇੰਟਰਨੈਸ਼ਨਲ ਬਾਰਡਰ ਤੋਂ, ਉਹ ਵੀ ਅਟਾਰੀ ਵਰਗੇ ਇਲਾਕਿਆਂ ਦੇ ਵਿੱਚ, ਰਾਜਸਥਾਨਸੀ ਵਰਗੇ ਇਲਾਕਿਆਂ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ। ਸੋ ਇਹਦੇ 'ਚ ਅੱਗੇ ਹੁਣ ਸਖਤੀ ਹੋ ਗਈ, ਹੁਣ ਫੜਿਆ ਗਿਆ। ਪਹਿਲਾਂ ਪਤਾ ਨਹੀਂ ਕਿੰਨਾ ਕੁ ਆਉਂਦਾ ਹੋਊਗਾ ਜਿਹੜਾ ਕਿ ਅਨਨੋਟਿਸ ਜਾਂਦਾ ਸੀਗਾ। ਇਹ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਇੰਟਰਨੈਸ਼ਨਲ ਬਾਰਡਰ ਨੂੰ ਕਵਰ ਕਰਨਾ। ਸੋ ਮੈਂ ਸਮਝਦਾ ਕਿ ਲੋਕਾਂ ਦਾ ਸਾਥ ਵੀ ਮਿਲਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਉਹਨਾਂ ਨੂੰ ਦੇਖੇ ਕਿ ਸਰਕਾਰ ਦੀ ਨੀਅਤ ਸਾਫ਼ ਹੈ।
ਕੁਝ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਲਗਾਤਾਰ ਸਵਾਲ ਚੁੱਕਿਆ ਸੀ, ਪਰ ਹੁਣ ਜਿਸ ਤਰੀਕੇ ਨਾਲ ਗੈਂਗਸਟਰਾਂ ਦੇ ਖਿਲਾਫ ਮੁਹਿੰਮ ਚਲਾਈ ਹੈ ਤਾਂ ਲਗਾਤਾਰ ਐਨਕਾਊਂਟਰ ਹੋ ਰਹੇ ਨੇ, ਉਹ ਗੈਂਗਸਟਰ ਜਿਹੜੇ ਫੜੇ ਜਾ, ਲੱਗਦਾ ਵੀ ਇਸ ਤਰੀਕੇ ਦੇ ਨਾਲ ਜੋ ਸੁਪਨਾ ਸੀ ਭਗਵੰਤ ਸਿੰਘ ਮਾਨ ਦਾ ਪੂਰਾ ਹੋ ਰਿਹਾ?
ਦੇਖੋ, ਇਸ ਤਰ੍ਹਾਂ ਹੈ ਕਿ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ। ਇੱਥੇ ਕਿਸੇ ਕਿਸਮ ਦਾ ਨਸ਼ਾ, ਕਿਸੇ ਕਿਸਮ ਦਾ ਗੈਂਗਸਟਰਿਜ਼ਮ ਹੈ, ਉਹ ਅਸੀਂ ਚੱਲਣ ਨਹੀਂ ਦੇਵਾਂਗੇ। ਇਸੇ ਕਰਕੇ ਅਸੀਂ ਪਹਿਲਾਂ ਹੀ ਕਹਿਤਾ ਸੀਗਾ ਗੈਂਗਸਟਰਾਂ ਨੂੰ ਵੀ ਤੇ ਨਸ਼ੇ ਵਾਲਿਆਂ ਨੂੰ ਵੀ, ਭਾਈ ਜਾਂ ਤਾਂ ਇਹ ਕੰਮ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ, ਨਹੀਂ ਸਖਤੀ ਨਾਲ ਨਜਿੱਠਿਆ ਜਾਊਗਾ।
ਅਮਨ ਜੀ, ਅਹ, ਆਮ ਆਦਮੀ ਪਾਰਟੀ ਨੇ ਇੱਕ ਇੱਕ ਕਰਕੇ ਸਾਰੀਆਂ ਲਗਭਗ ਅਹ, ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਪੂਰੇ ਕੀਤੇ। ਕੀ ਲੱਗਦਾ ਹੁਣ ਦੁਬਾਰਾ ਅਹ, ਸਰਕਾਰ ਰਿਪੀਟ ਕਰੇਗੀ?
ਦੇਖੋ, ਸਾਡਾ ਕੰਮ ਹੈਗਾ ਕਿ ਜੋ ਲੋਕਾਂ ਨਾਲ ਅਸੀਂ ਵਾਅਦਾ ਕਰਕੇ ਆਏ ਸੀਗੇ, ਅਸੀਂ ਉਹਨਾਂ ਨੂੰ ਪੂਰਾ ਕਰੀਏ। ਇੱਕ ਇੱਕ ਕੱਲਾ ਕੱਲਾ ਦੇਣਾ ਜਿਹੜਾ ਪੰਜਾਂ ਸਾਲਾਂ ਦੇ ਵਿੱਚ ਕੰਮ ਕਰੀਏ, ਤੇ ਜਦੋਂ ਕੰਮ ਕਰਾਂਗੇ ਤੇ ਫਿਰ ਲੋਕ, ਮੈਂ ਸਮਝਦਾ ਕਿ ਇੱਕ ਸਰਕਾਰ ਆਮ ਆਦਮੀ ਪਾਰਟੀ ਪੱਖੀ ਸੁਨੇਹਾ ਜਿਹੜਾ ਉਹ ਆਉਣ ਵਾਲੀ ਚੋਣਾਂ ਦੇ ਵਿੱਚ ਦੇਣਗੇ। ਸਾਡੀ ਕੋਈ ਇਲੈਕਸ਼ਨਾਂ ਦੀ ਤਿਆਰੀ ਨਹੀਂ ਹੁੰਦੀ ਕਦੇ ਵੀ, ਸਾਡੀ ਕੰਮ ਕਰਨ ਦੀ ਤਿਆਰੀ ਹੁੰਦੀ ਹੈ। ਜਦੋਂ ਕੰਮ ਕਰਾਂਗੇ ਲੋਕ ਆਪੇ ਸਿਰ ਮੱਥੇ ਪ੍ਰਵਾਨ ਕਰਨਗੇ।
ਅਮਨ ਜੀ, ਪੀਆਰਟੀਸੀ ਦਫ਼ਤਰ ਪਹੁੰਚੇ ਹੋ ਤੁਸੀਂ, ਪੰਜਾਬ ਪ੍ਰਧਾਨ ਵੀ ਹੋ। ਪੀਆਰਟੀਸੀ ਦੇ ਡਰਾਈਵਰਾਂ ਤੇ ਜਿਹੜੇ ਹੈਗੇ ਨੇ ਕੰਡਕਟਰ, ਉਹਨਾਂ ਦੀ ਮੰਗਾਂ ਨੇ ਕਾਫੀ ਜ਼ਿਆਦਾ, ਉਹਨਾਂ ਨੂੰ ਵੀ ਪ੍ਰਵਾਨ ਕੀਤਾ ਜਾਏਗਾ?
ਉਹ ਪ੍ਰਧਾਨ ਜੀ ਇਸੇ ਕਰਕੇ ਲਾਏ ਨੇ ਜੀ, ਚੇਅਰਮੈਨ ਸਾਹਿਬ ਇਹਨਾਂ ਨੂੰ ਇਹ ਕਰਨਗੇ ਪ੍ਰਵਾਨ।
ਨਹੀਂ, ਇਹਨਾਂ ਮੀਟਿੰਗ ਕਿਉਂਕਿ ਕ- ਕਈ ਵਾਰ ਨਹੀਂ ਮੁਲਾਕਾਤ ਹੋ ਰਹੀ ਹੈਗੀ, ਕ- ਕਈ ਕਾਫੀ ਦੇਰ ਤੋਂ
ਇਹ ਦੇਖੋ,
ਹਲੇ ਵੀ ਕਈ
ਹਲੇ ਵੀ
ਹਾਂ ਕੋਈ ਗੱਲ, ਹਾਂਜੀ,
ਜੇਲ੍ਹਾਂ ਜੇਲ੍ਹਾਂ 'ਚ ਵੀ ਬੰਦ ਨੇ ਜੀ, ਕਈ ਦਸ ਦੇ ਕਰੀਬ ਜਿਹੜੇ ਮੁੰਡੇ ਸੀਗੇ ਉਹ ਜੇਲ੍ਹਾਂ 'ਚ ਬੰਦ ਨੇ। ਤਿੰਨ ਸੌ ਸੱਤ ਦੇ ਐਫ I R,
ਜਿਹੜੇ ਵੀ ਕੋਈ ਇਸ਼ੂਜ਼ ਹੋਣਗੇ, ਦੇਖੋ ਇਸ ਤਰ੍ਹਾਂ ਹੁੰਦਾ ਕਿ ਕਾਹਦੇ ਚ ਬੰਦ ਨੇ ਉਹ,
ਤਿੰਨ ਸੌ ਸੱਤ ਜਾਂ ਸੰਗਰੂਰ ਵਾਲੇ।
ਤਿੰਨ ਸੌ ਸੱਤ ਵਗੈਰਾ ਜਾਂ।
ਇਸ ਤਰ੍ਹਾਂ ਮੈਂ ਸਾਰੇ ਮੇਰੇ ਵੀਰਾਂ ਨੂੰ, ਮੇਰਾ ਆਪਦਾ ਸਾਰੀ ਉਮਰ ਸਾਡਾ ਟਰਾਂਸਪੋਰਟ ਦਾ ਕੰਮ ਰਿਹਾ ਹੈ, ਸਾਡਾ ਸੁਨਾਮ ਅਮਨ ਦੀ ਬੱਸ ਸਰਵਿਸ ਹੁੰਦੀ ਸਾਰੀ ਉਮਰ, ਮੈਂ ਉਹਨਾਂ ਦੀਆਂ ਮੁਸ਼ਕਲਾਂ ਨੂੰ, ਉਹਨਾਂ ਦੇ ਦਰਦਾਂ ਨੂੰ ਤੇ ਉਹਨਾਂ ਦੀ ਡਿਊਟੀ ਨੂੰ ਬੜੀ ਚੰਗੀ ਤਰ੍ਹਾਂ ਸਮਝਦਾ। ਇਹੀ ਗੱਲ ਮੈਂ ਮੇਰੇ ਵੀਰ ਹਰਪਾਲ ਜੀ ਨੂੰ ਕਹੂੰਗਾ ਕਿ ਉਹ ਵੀ ਜੋ ਸਾਥੀ ਹੈਗੇ ਉਹਨਾਂ ਦੇ ਨਾਲ ਬੈਠਣਗੇ, ਇਹ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਮਸਲੇ ਨੇ, ਉਹ ਪਹਿਲੇ ਬੋਲ ਤੇ ਉਹ ਹੱਲ ਹੋਣਗੇ। ਪਰ ਜੇ ਕੋਈ ਇਹ ਸੋਚੇ ਵੀ ਅਸੀਂ ਸਰਕਾਰ ਦੀ ਬਾਂਹ ਮਰੋੜ ਕੇ ਕੰਮ ਬੰਦ ਕਰਕੇ ਜਾਂ ਹੁੱਲੜਬਾਜ਼ੀ ਕਰਕੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰ ਲਾਂਗੇ, ਉਹ ਨਹੀਂ ਟੋਲਰੇਟ ਹੋਊਗਾ।
ਅਮਨ ਜੀ, ਕੱਲ੍ਹ ਕੇਂਦਰ ਦਾ ਬਜਟ ਪੇਸ਼ ਹੋਣ ਲੱਗਿਆ, ਕੀ ਲੱਗਦਾ ਕਿ ਪੰਜਾਬ ਦੇ ਵਾਸਤੇ ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ ਹੈ? ਕੀ ਮੰਗਾਂ ਨੇ, ਕੀ ਲੱਗਦਾ, ਆਸ ਕੀ ਹੈ?
ਦੇਖੋ, ਪੰਜਾਬ ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗੀ ਹੋਈ ਸਟੇਟ ਹੈ, ਪੰਜਾਬ ਇੱਕ ਲੈਂਡ ਲੌਕਡ ਸਟੇਟ ਹੈ। ਪੰਜਾਬ ਦੇ ਵਿੱਚ ਜਿਹੜੀ ਮੇਨ ਡਿਪੈਂਡੈਂਸ ਹੈ ਉਹ ਐਗਰੀਕਲਚਰ ਦੇ ਉੱਪਰ ਹੈ। ਇਸ ਦੇ ਸੰਬੰਧ ਦੇ ਵਿੱਚ ਮੈਂ ਤਾਂ ਕੇਂਦਰ ਸਰਕਾਰ ਤੋਂ ਇਹੀ ਮਦਦ ਮੰਗੂਗਾ, ਇਹੀ ਕਹੂੰਗਾ ਕਿ ਜੋ ਵੀ ਪੰਜਾਬ ਦੇ ਇਸ਼ੂਜ਼ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਜਿਹੜਾ ਉਹ ਕੀਤਾ ਜਾਵੇ। ਇੱਥੇ ਬਹੁਤ ਵੱਡੇ ਲੈਵਲ 'ਤੇ ਹਜੇ ਇੰਡਸਟਰੀਲਾਈਜੇਸ਼ਨ ਦੀ ਲੋੜ ਹੈ। ਇੱਥੋਂ ਤੱਕ ਤਾਂ ਕਿ ਦੇਖੋ, ਉਮੀਦ ਤੇ ਆਸ ਤੇ ਦੁਨੀਆ ਕਾਇਮ ਹੈ, ਪਰ ਕੇਂਦਰ ਸਰਕਾਰ ਹਜੇ ਅਗਲੀਆਂ ਗੱਲਾਂ ਤਾਂ ਜਿਹੜੀਆਂ ਮੰਗਣੀਆਂ ਨੇ, ਡਿਮਾਂਡ ਕਰਨੀਆਂ ਨੇ, ਉਹ ਤਾਂ ਅਲੱਗ ਨੇ। ਜਿਹੜਾ ਪੰਜਾਬ ਦਾ ਹਜੇ ਸਾਢੇ ਅੱਠ ਨੌ ਹਜ਼ਾਰ ਕਰੋੜ ਦਾ ਆਰ ਡੀ ਐਫ ਦਾ ਤਾਂ ਉਹੀ ਰੋਕੀ ਬੈਠੇ ਨੇ। ਸੋ ਫਿਰ ਵੀ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਭਾਜਪਾ ਦੀ ਕੇਂਦਰ ਸਰਕਾਰ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਪਿਛਲੇ ਚਾਰ ਸਾਲਾਂ ਤੋਂ ਚੱਲ ਰਿਹਾ ਉਹਨੂੰ ਬੰਦ ਕਰੇਗੀ ਤੇ ਪੰਜਾਬ ਨੂੰ ਆਪਦਾ ਇੱਕ ਅਟੁੱਟ ਅੰਗ ਸਮਝ ਕੇ ਸਪੋਰਟ ਕਰਨਗੇ।
ਸਰ, ਬੀਤੇ ਦਿਨ ਜਿਵੇਂ ਹਰਮੰਦਰ ਸਾਹਿਬ 'ਚੋਂ ਦੋ ਜਣਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ, ਉਸ ਨੂੰ ਲੈ ਕੇ ਕਾਫੀ ਜਿਹੜਾ ਵਿਵਾਦ ਭਖਿਆ ਹੈਗਾ ਕਿ ਹਰਮੰਦਰ ਸਾਹਿਬ ਦੇ ਕੈਂਪਸ 'ਚੋਂ ਗ੍ਰਿਫਤਾਰੀ ਹੋਈ ਹੈ, ਉਸ ਦੇ ਬਾਰੇ ਕਿਵੇਂ ਦੇਖਦੇ ਹੋ ਜੀ ਕਿ ਉਹ ਗ੍ਰਿਫਤਾਰੀ?
ਨਹੀਂ, ਇਹ ਮੈਂ ਤੁਹਾਡੇ ਵਾਂਗੂ ਅੱਜ ਮੈਂ ਵੀ ਅਖਬਾਰ ਦੇ ਵਿੱਚ ਹੀ ਪੜ੍ਹਿਆ ਕਿ ਇਸ ਤਰੀਕੇ ਦੇ ਕੋਈ ਐਸਜੀਪੀਸੀ ਟਾਸਕ ਫੋਰਸ ਨੇ ਕੋਈ ਦੋ ਬੰਦੇ ਨੇ ਜਿਹੜੇ ਪੁਲਿਸ ਮੁਲਾਜ਼ਮ, ਉਹ ਉਹਨਾਂ ਨੂੰ ਡਿਟੇਨ ਕੀਤਾ ਸੀਗਾ। ਉਹ ਹੁਣ ਐਗਜ਼ੈਕਟ ਇਸ਼ੂ ਕੀ ਹੈ, ਉਹ ਕਿਵੇਂ ਗਏ ਸੀ ਅੰਦਰ, ਕਾਹਦੇ ਲਈ ਗਏ ਸੀਗੇ, ਇਹਦੇ ਬਾਰੇ ਮੇਰੇ ਕੋਲ ਹਾਂਜੀ ਨਹੀਂ, ਫਿਰ ਉਹ ਬੰਦੇ ਕੌਣ ਸੀਗੇ ਜੀ?
ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਗਏ ਸੀ ਜੀ, ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਗਏ ਸੀ, ਪਤਾ ਨਹੀਂ ਜੀ ਉਹਨਾਂ ਨੂੰ ਪੁਲਿਸ।
ਉਹੀ ਤਾਂ ਜਿਹੜੀ ਗੱਲ ਦਾ ਜਿਹੜੀ ਗੱਲ ਦਾ ਭਾਈ ਸਾਹਿਬ ਤੁਹਾਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਉਹਦੇ ਉੱਪਰ ਉੱਪਰ ਆਪਾਂ ਜੇ ਤਾਂ ਕੋਈ ਜੇ ਤਾਂ ਕੋਈ ਕੋਈ ਮਾੜਾ ਅਨਸਰ ਸੀਗਾ, ਠੀਕ ਹੈ ਨਾ, ਜੇ ਮਾੜਾ ਅਨਸਰ ਦਰਬਾਰ ਸਾਹਿਬ ਵਰਗੀ ਪਵਿੱਤਰ ਥਾਂ ਦੇ ਉੱਪਰ ਜੇ ਵੜੂਗਾ ਤੇ ਫਿਰ ਉਹ ਜ਼ਿੰਮੇਵਾਰੀ ਪੁਲਿਸ ਦੀ ਤਾਂ ਜਿਹੜੀ ਬਣਦੀ ਹੈ ਬਣਦੀ ਹੈ। ਉਹ ਸਭ ਤੋਂ ਪਹਿਲਾਂ ਤਾਂ ਐਸਜੀਪੀਸੀ ਟਾਸਕ ਫੋਰਸ ਦੀ ਬਣਦੀ ਹੈ ਕਿ ਉਹੋ ਜਿਹਾ ਮਾੜਾ ਅਨਸਰ ਉਹੋ ਜਿਹੀ ਪਵਿੱਤਰ ਥਾਂ ਤੇ ਨਾ ਜਾਵੇ।
ਨਹੀਂ, ਉਹ ਕਹਿੰਦੇ ਜੀ ਸੰਬੰਧਿਤ ਚੌਂਕੀ ਨੂੰ ਵੀ ਇਨਫੋਰਮ ਨਹੀਂ ਸੀਗਾ ਵੀ ਤਾਂ ਜਿਹੜੀ ਸੰਬੰਧਿਤ ਚੌਂਕੀ ਸੀ ਨਾ ਜੀ ਉੱਥੇ ਦੀ, ਉਹਨੂੰ ਵੀ ਇਨਫੋਰਮ ਨਹੀਂ ਸੀਗਾ।
ਹਾਂਜੀ, ਨਹੀਂ, ਮੈਂ ਮੈਂ ਭਾਈ ਸਾਹਿਬ ਤੁਸੀਂ ਗੱਲ ਨਹੀਂ ਸਮਝੇ ਮੇਰੀ। ਮੈਂ ਕਹਿੰਦਾ ਵੀ ਜਿੰਨੀ ਇਨਫੋਰਮੇਸ਼ਨ ਤੁਹਾਡੇ ਕੋਲ।
ਅੱਜ ਉਰੇ ਪਹੁੰਚੇ ਹੋ ਜੀ, ਤਮਾਮ ਲੀਡਰਸ਼ਿਪ ਉਰੇ ਮੌਜੂਦ ਹੈ ਤੇ ਹਰਪਾਲ ਜੀ ਨੂੰ ਜ਼ਿੰਮੇਵਾਰੀ ਵੱਡੀ ਮਿਲੀ ਹੈ।
ਅ, ਸਭ ਤੋਂ ਪਹਿਲਾਂ ਹਰਪਾਲ ਜੁਨੇਜਾ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਉਹ ਪੀਆਰਟੀਸੀ ਦੇ ਬਤੌਰ ਚੇਅਰਮੈਨ ਅੱਜ ਆਪਣਾ ਅਹੁਦਾ ਸੰਭਾਲ ਰਹੇ ਨੇਗੇ ਔਰ ਮੈਨੂੰ ਪੂਰੀ ਆਸ ਆ ਕਿ ਉਹ ਪੂਰੀ ਲਗਨ ਨਾਲ, ਇਮਾਨਦਾਰੀ ਦੇ ਨਾਲ, ਬੜੀ ਪਾਰਦਰਸ਼ਤਾ ਦੇ ਨਾਲ ਇਸ ਡਿਪਾਰਟਮੈਂਟ ਦੀਆਂ ਸੇਵਾਵਾਂ ਨਿਭਾਉਣਗੇ ਔਰ ਡਿਪਾਰਟਮੈਂਟ ਨੂੰ ਜਿਹੜਾ ਬੁਲੰਦੀਆਂ ਤੱਕ ਲੈ ਕੇ ਜਾਣਗੇ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੇ ਜਿਹੜਾ ਵੀ ਕੋਈ ਕੰਮ ਕਰਦਾਗਾ ਉਹਦੀ ਕਦਰ ਕਰਦੀ ਆ। ਔਰ ਮੈਂ ਸਾਡੀ ਸਮੁੱਚੀ ਲੀਡਰਸ਼ਿਪ ਦਾ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਗਾ, ਜਿਨ੍ਹਾਂ ਨੇ ਇਸ ਨੌਜਵਾਨ ਨੂੰ ਮੌਕਾ ਦਿੱਤਾ ਆਪਣਾ ਆਪਣੇ ਆਪ ਨੂੰ ਪਰਫਾਰਮ ਕਰਨ ਦਾ ਔਰ ਸਮਾਜ ਦੀ ਸੇਵਾ ਕਰਨ ਦਾ।
ਚੀਮਾ ਸਾਹਿਬ, ਲੱਗਦਾ ਵੀ ਸਮਾਂ ਥੋੜ੍ਹਾ ਹੈ ਪਰ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਕੀ ਪਾਰਟੀ ਐਂਡ ਤੱਕ ਸਾਥ ਦੇਗੀ, ਕਿਉਂਕਿ ਇੱਕ ਸਾਲ ਹੈ ਸਿਰਫ?
ਦੇਖੋ, ਸਮਾਂ ਥੋੜ੍ਹਾ ਜਿਹਾ ਬਹੁਤਾ ਨਹੀਂ, ਜਿਹਨੇ ਕਰਨਾ ਹੁੰਦਾ ਉਹ ਚੰਦ ਦਿਨਾਂ ਦੇ ਵਿੱਚ ਵੀ ਮੁਕਾਮ ਹਾਸਲ ਕਰ ਲੈਂਦਾ ਹੈਗਾ। ਸੋ ਮੈਨੂੰ ਪੂਰਨ ਆਸ ਆ ਕਿ ਨੌਜਵਾਨ ਜਿਹੜਾ ਇਸ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਸਿਖਰਾਂ ਤੇ ਲੈ ਕੇ ਜਾਊਗਾ।
ਚੀਮਾ ਸਾਹਿਬ, ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮੁਹਿੰਮ ਬਹੁਤ ਜ਼ੋਰਾਂ ਤੇ ਇਸ ਟਾਈਮ, ਨੌਜਵਾਨ ਆਪਣੀ ਸੋਚ ਬਦਲ ਰਹੇ ਨੇ, ਆਪਣੇ ਵਿਚਾਰ ਬਦਲ ਰਹੇ ਨੇ, ਕੀ ਲੱਗਦਾ ਜੋ ਸੁਪਨਾ ਸੀਗਾ ਪੰਜਾਬ ਸਰਕਾਰ ਦਾ ਪੂਰਾ ਹੋ ਰਿਹਾ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਇੱਕ ਕਮੇਟੀ ਦਾ ਗਠਨ ਕੀਤਾ ਯੁੱਧ ਨਸ਼ਿਆਂ ਦੇ ਵਿਰੁੱਧ। ਅੱਜ ਉਹ ਜਿਹੜੀ ਮੁਹਿੰਮ ਆ ਸਫਲਤਾਪੂਰਵਕ ਪੰਜਾਬ ਸਿਰੇ ਚੜ੍ਹ ਰਹੀ ਆ। ਕੋਈ ਸਮਾਂ ਸੀਗਾ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਚਾਰ ਤੇ ਪ੍ਰਸਾਰ ਜਿਹੜਾ ਮੈਂ ਸਮਝਦਾ ਗਾ ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਕੀਤਾ, ਉਹਨੂੰ ਅਗਾਂਹ ਲੈ ਕੇ ਗਈ ਕਾਂਗਰਸ ਪਾਰਟੀ। ਅੱਜ ਪੰਜਾਬ ਦੇ ਲੋਕਾਂ ਨੇ ਜਦੋਂ ਵੀਹ ਸੌ ਬਾਈ ਦੇ ਅੰਦਰ ਇਨਕਲਾਬ ਲਿਆਂਦਾ, ਇੱਕ ਵੱਡੀ ਜਿਹੜੀ ਮੁਹਿੰਮ ਪੰਜਾਬ ਛੇੜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਤਾਂ ਤੁਰੰਤ ਉਸੇ ਸਮੇਂ ਤੋਂ ਜਿਹੜਾ ਮੈਂ ਸਮਝਦਾ ਗਾ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜ਼ੋਰਦਾਰ ਮੁਹਿੰਮ ਦੀ ਸ਼ੁਰੂਆਤ ਹੋਈ। ਹੁਣ ਉਹ ਯੁੱਧ ਦੇ ਵਿੱਚ ਤਬਦੀਲ ਹੋ ਚੁੱਕੀ ਆ, ਉਹਦੇ ਪਰਿਣਾਮ ਸਾਹਮਣੇ ਆਉਣ ਲੱਗੇ ਨੇਗੇ। ਸਾਡੇ ਜਿਹੜੇ ਵਲੰਟੀਅਰ ਨੇ, ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਨੇਗੇ, ਯਾਨੀ ਕਿ ਪਿੰਡਾਂ ਦੇ ਲੋਕ ਹੁਣ ਸ਼ਮੂਲੀਅਤ ਕਰਨ ਲੱਗੇ ਨੇਗੇ, ਖੁਦ ਆਪ ਜਾ ਕੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਰਹੇ ਨੇ ਜਿੱਥੇ ਵੀ ਕਿਤੇ ਨਸ਼ਾ ਵਿਕਦਾ ਗਾ ਜਾਂ ਕੋਈ ਇਸ ਕੰਮ 'ਚ ਇਨਵੋਲਵ ਹੈਗਾ, ਸੋ ਉਹਦੇ ਖਿਲਾਫ ਕਾਰਵਾਈ ਹੋ ਰਹੀ ਆ। ਔਰ ਵੱਡੇ ਵੱਡੇ ਨਸ਼ਾ ਤਸਕਰ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ, ਜਿਨ੍ਹਾਂ ਨੇ ਮੈਂ ਸਮਝਦਾ ਪੰਜਾਬ ਦੀ ਬਰਬਾਦੀ ਦੇ ਅੰਦਰ ਵੱਡਾ ਰੋਲ ਨਿਭਾਇਆ, ਅੱਜ ਉਹ ਮੈਂ ਸਮਝਦਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਕਰਕੇ ਹੋਏ ਨੇ।
ਚੀਮਾ ਸਾਹਿਬ।
ਗੈਂਗਸਟਰਵਾਦ ਨੂੰ ਲੈ ਕੇ ਜਿਹੜਾ ਪ੍ਰਹਾਰ ਤੁਸੀਂ ਚਲਾਇਆ ਜੀ, ਗੈਂਗਸਟਰਵਾਦ ਨੂੰ ਲੈ ਕੇ ਇੱਕ ਪ੍ਰਹਾਰ।
ਹਾਂਜੀ, ਬਿਲਕੁਲ, ਪੰਜਾਬ ਇੱਕ ਇਸ ਤਰ੍ਹਾਂ ਦੀ ਧਰਤੀ ਬਣ ਚੁੱਕਿਆ ਸੀਗਾ ਜਿੱਥੇ ਗੈਂਗਸਟਰਵਾਦ, ਨਸ਼ੇ ਦੇ ਤਸਕਰ ਇਹੀ ਪੋਲੀਟੀਕਲ ਲੋਕਾਂ ਦੇ ਨਾਲ ਘੁੰਮਦੇ ਹੁੰਦੇ ਸੀਗੇ। ਆਮ ਲੋਕ ਜਿਹੜੇ ਹਾਸ਼ੀਏ ਤੇ ਹੁੰਦੇ ਸੀਗੇ, ਅੱਜ ਆਮ ਲੋਕ ਜਿਹੜੇ ਨੇਗੇ ਉਹ ਚੇਅਰਮੈਨ ਬਣ ਰਹੇ ਨੇਗੇ, ਪਰ ਨਸ਼ਾ ਤਸਕਰ ਜਾਂ ਗੈਂਗਸਟਰ ਦੇ ਜਿਹੜੇ ਉਹ ਜੇਲ੍ਹਾਂ 'ਚ ਜਾ ਰਹੇ ਨੇਗੇ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਾਂ ਦਾ ਸਫਾਇਆ ਕਰਾਂਗੇ ਔਰ ਨਸ਼ਾ ਤਸਕਰਾਂ ਨੂੰ ਜਿਹੜਾ ਖਤਮ ਕਰਾਂਗੇ।